ਅੱਜ ਤੁਹਾਨੂੰ ਨਾ ਕਨੇਡਾ ਦੇ ਕਲੋਨੀਆਂ ਦਿਖਾਉਣਾ ਵਾ, ਕਿਸ ਤਰ੍ਹਾਂ ਦੇ ਮਕਾਨ ਮਕੂਨ ਬਣੇ ਹੋਏ ਨੇ। ਚਲੋ ਆਓ ਘੁੰਮ ਕੇ ਦੇਖਦੇ ਆਂ।
ਆ ਘਰ ਦੇਖੋ, ਸਾਰੇ ਲੱਕੜ ਦੇ ਹੀ ਘਰ ਆ। ਇੱਧਰ ਵੀ ਸਾਈਡ।
ਸਰਦੀਆਂ 'ਚ ਤਾਂ ਇਹ ਜੰਮ ਜਾਂਦੀ ਹੋਊਗੀ, ਫਿਰ ਉੱਪਰ ਤੱਕ ਆ ਜਾਂਦੀ ਹੋਊ।
ਹਾਂ, ਆ ਵੀ ਸਾਰੀ ਜੰਮੀ ਵੀ ਹੁੰਦੀ ਹੈ।
ਹਾਂਜੀ,
ਆ ਵੀ ਸਾਰੀ ਜੰਮੀ ਵੀ ਹੁੰਦੀ ਹੈ।
ਆਹੋ, ਫਿਰ ਉੱਪਰ ਤੱਕ ਆ ਜਾਂਦੀ ਹੋਊ।
ਹਾਂ ਹਾਂ।
ਸੁਣਦਾ ਥੋੜੀ ਆ।
ਔਰ ਬੱਤਖਾਂ ਕਿੱਦਾਂ ਸਵਿਮ ਕਰ ਰਹੀਆਂ ਉਹਦੇ।
ਹੂੰ।
ਆ ਤੁਹਾਨੂੰ ਨਾ ਕਨੇਡਾ ਦੀਆਂ ਗਲੀਆਂ ਦਿਖਾਵਾਂ। ਸਚਕੀਰਤ।
ਆ ਦੇਖੋ ਕਿੰਨਾ ਵਧੀਆ। ਆ ਘਰ ਦੇਖੋ, ਸਾਰੇ ਲੱਕੜ ਦੇ ਹੀ ਘਰ ਆ। ਇੱਧਰ ਵੀ ਸਾਈਡ। ਹਵਾ ਬਹੁਤ ਚੱਲਦੀ ਹੈ, ਨਾਲੇ ਧੁੱਪ ਆ, ਗਰਮੀ ਦਾ ਟਾਈਮ। ਬਾਹਰ ਠੰਡ ਹੁੰਦੀ ਆ, ਉੱਦਾਂ ਸ਼ਾਮ ਨੂੰ ਹਵਾ ਬਹੁਤ ਤੇਜ਼ ਚੱਲਦੀ ਆ।
ਰੋਡ ਕ੍ਰਾਸ ਕਰਨੀ ਹੈ ਇੱਧਰ, ਦਿਖਾਉਂਦੇ ਆ ਤੁਹਾਨੂੰ। ਦੇਖੋ, ਗੱਡੀਆਂ ਸਾਰੀਆਂ ਰੁਕ ਜਾਂਦੀਆਂ ਨੇ। ਕਿੱਥੋਂ ਕਰਨੀ ਆ ਕ੍ਰਾਸ? ਕਿੱਥੋਂ ਕਰਨੀ ਆ?
ਇਹ ਤਾਂ ਪਾਰਕ ਦੀ ਵੀਡੀਓ ਬਣਾਉਣੀ ਆ।
ਹਾਂ,
ਇੱਧਰ ਲੇਕ ਹੈਗੀ, ਉੱਧਰ ਪਾਰਕ।
ਇੱਥੇ ਲੇਕ 'ਚ ਹੀ ਚੱਲਦੇ ਆ।
ਆ ਹੁਣ ਕੋਈ ਨਹੀਂ ਹੈਗੀ।
ਸਚਕੀਰਤ, ਕਿੱਥੇ ਜਾਣਾ ਹੁਣ? ਕਿੱਥੇ ਚੱਲੇ ਆ? ਲੇਕ ਤੇ। ਸਚਕੀਰਤ, ਇੱਧਰ ਆ। ਆ ਡਸਟਬਿਨ।
ਜਲਦੀ ਆ ਜਾ।
ਆ ਵੀ ਘਰ ਵਧੀਆ ਨੇ ਹਨਾ, ਵਧੀਆ ਲੋਕੇਸ਼ਨ ਤੇ ਆ। ਸਰਦੀਆਂ 'ਚ ਤਾਂ ਇਹ ਜੰਮ ਜਾਂਦੀ ਹੋਊਗੀ, ਫਿਰ ਉੱਪਰ ਤੱਕ ਆ ਜਾਂਦੀ ਹੋਊ।
ਹਾਂ, ਆ ਵੀ ਸਾਰੀ ਜੰਮੀ ਵੀ ਹੁੰਦੀ ਹੈ।
ਹਾਂਜੀ,
ਆ ਵੀ ਸਾਰੀ ਜੰਮੀ ਵੀ ਹੁੰਦੀ ਹੈ।
ਆਹੋ, ਫਿਰ ਉੱਪਰ ਤੱਕ ਆ ਜਾਂਦੀ ਹੋਊ।
ਹਾਂ ਹਾਂ।
ਨਾ।
ਉਹਦੇ ਉਹਦੇ ਚ ਬੱਤਖਾਂ ਵੀ ਹੈਗੀਆਂ।
ਹੂੰ, ਟਟੀਰੀਆਂ ਨੇ।
ਵਿੱਚ ਵਿੱਚ।
ਨਹੀਂ ਪਤਾ।
ਕਿਤੇ?
ਬੱਤਖਾਂ ਨਹੀਂ, ਵਿੱਚ ਹੈ।
ਉਹ ਦੇਖੋ ਵਿੱਚ। ਇਹ ਪਾਣੀ ਬਹੁਤ ਠੰਡਾ ਹੁੰਦਾ ਹੋਣਾ।
ਹਾਂ, ਵਿੱਚ ਆ ਉਹਦੇ।
ਸਚਕੀਰਤ, ਵਿੱਚ ਗਿਰੇਗਾ, ਗੋਲ ਗੋਲ ਖੜਦਾ ਹੈ। ਖੜ ਜਾ, ਤੈਨੂੰ ਡਰ ਨਹੀਂ ਲੱਗਦਾ? ਹੈਂ?
ਇਹ
ਸੱਚਕੀਰਤ, ਇੱਧਰ ਆ ਜਾ।
ਖੜ ਜਾ।
ਲੈ ਤੇਰੀ ਫੋਟੋ ਖਿੱਚਾਂ, ਇੱਧਰ ਦੇਖ।
ਇਹਨੂੰ ਕੁਛ ਕਹੋ ਨਾ ਕਿ ਏਦਾਂ ਕਰਕੇ ਤੂੰ ਬੋਲ, ਬੋਲੂਗਾ।
ਸੱਚਕੀਰਤ,
ਤੂੰ ਕਹਿ, ਆ ਦੇਖੋ ਮੈਂ ਲੇਕ ਲੈ ਕੇ ਆਇਆ ਆ ਆਪਣੇ ਫੁੱਫੜ ਜੀ ਨੂੰ।
ਆਪਣੇ ਬੂਆ ਨੂੰ।
ਕਹਿ ਦੇ। ਸੁਣਦਾ ਥੋੜੀ ਆ।
ਔਰ ਬੱਤਖਾਂ ਕਿੱਦਾਂ ਸਵਿਮ ਕਰ ਰਹੀਆਂ ਉਹਦੇ।
ਹੂੰ।
ਉਹਦੇ ਉੱਧਰ ਛਾਂ ਆ ਗਈ, ਇੱਧਰ ਧੁੱਪ ਹੈ।
ਇਹ ਡਰਦਾ ਨਹੀਂ ਹੈਗਾ ਬਿਲਕੁਲ ਵੀ।
ਘਰ ਦੇਖ ਲੈ ਨਾ, ਕਿੰਨੇ ਵਧੀਆ ਲੱਗਦੇ ਆ।
ਹੂੰ। ਬੱਦਲ ਕਿੰਨੇ ਵਧੀਆ ਆ।
ਹਮ, ਬੱਦਲ ਬਹੁਤ ਵਧੀਆ, ਇੱਕਦਮ ਕਲੀਅਰ ਹੈ ਨਾ।
ਕਲੀਅਰ ਪਿਆ ਵਾ।
ਹਾਂ।
ਪੋਲਿਊਸ਼ਨ ਫ੍ਰੀ।
ਐਨ ਬਿਲਕੁਲ।
ਹੂੰ।
ਉਰੇ ਆ ਜਾ ਸੱਚਕੀਰਤ, ਇੱਧਰ ਆ।
ਗੱਲ ਸੁਣ।
ਸਾਰੇ ਦਰਖਤ ਵਗੈਰਾ ਡੁੰਡ ਹੋ ਜਾਂਦੇ ਹੈਗੇ ਆ।